ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਹਨਾ। ਤੇ ਬਸ ਜੀ ਹੁਣ ਮੈਂ ਲੱਗੀ ਹੋਈ ਅਲੱਗ, ਆਪਣਾ ਟਾਈਮ ਹੋ ਗਿਆ ਜੀ ਅੱਠ ਨੌ ਵੱਜ ਗਏ। ਨੌ ਵਜੇ ਆਪਾਂ ਆਪਣਾ ਵਲੌਗ ਸ਼ੁਰੂ ਕਰਨ ਲੱਗੇ ਹਾਂ ਅੱਜ ਰਾਤ ਦੇ ਨੌ ਵਜੇ। ਸਵੇਰ ਦਾ ਆਪਾਂ ਨੇ ਕੋਈ ਵਲੌਗ ਨਹੀਂ ਸ਼ੁਰੂ ਕੀਤਾ ਤੇ ਬੈੱਡ ਵੀ ਸਾਡਾ ਹੁਣ ਮੈਸੀ ਮੈਸੀ ਰਹਿੰਦਾ, ਕਿਉਂਕਿ ਇੱਥੇ ਬੁੱਕਸ ਪਈਆਂ ਰਹਿੰਦੀਆਂ ਨੇ ਬੱਚਿਆਂ ਦੀ, ਆਪਣਾ ਹੋਮਵਰਕ ਕੰਪਲੀਟ ਕਰਦੇ ਨੇ। ਤੇ ਅੱਜ ਮੈਂ ਕੋਈ ਮਾਰਨਿੰਗ ਦਾ ਵਲੌਗ ਨਹੀਂ ਸ਼ੂਟ ਕੀਤਾ। ਕਿਉਂ ਨਹੀਂ ਕੀਤਾ ਹੈਗਾ, ਕੀ ਰੀਜ਼ਨ ਸੀਗਾ ਨਾ ਕਰਨ ਦਾ ਵਲੌਗ ਸ਼ੂਟ? ਰੀਜ਼ਨ ਸੀਗਾ ਲਾਈਟ, ਹਨਾ। ਤੇ ਸਾਡੇ ਨਾਲ ਅੱਜ ਸਵੇਰੇ ਸਵੇਰੇ ਲਾਈਟ ਚਲੇ ਗਈ ਸੱਤ ਕੁ ਵਜੇ, ਸੱਤ ਸਾਢੇ ਕੁ ਸੱਤ ਵਜੇ ਮੈਨੂੰ ਲੱਗਦਾ ਲਾਈਟ ਚਲੇ ਗਈ, ਹਨਾ। ਤੇ ਮੁੜ ਕੇ ਸਾਡੇ ਲਾਈਟ ਆਈ ਹੈ ਸ਼ਾਮ ਨੂੰ, ਹਨਾ, ਮੈਨੂੰ ਲੱਗਦਾ ਤਿੰਨ ਕੁ ਵਜੇ ਸ਼ਾਇਦ, ਦੋ ਤਿੰਨ ਦੋ ਤਿੰਨ ਤਿੰਨ ਕੁ ਵਜੇ ਆਈ ਹੋਊਗੀ। ਤੇ ਫਿਰ ਮੈਨੂੰ ਇਹ ਸੀਗਾ ਵੀ ਜਿੰਨੇ ਵੀ ਘਰ ਦੇ ਕੰਮ ਆ ਫਟਾਫਟ ਫਿਨਿਸ਼ ਕਰ ਦਈਏ, ਕਿਉਂਕਿ ਲਾਈਟ ਹੈ ਨਹੀਂ ਸੀਗੀ, ਪਾਣੀ ਵਗੈਰਾ ਵੀ ਮੈਂ ਭਰਿਆ ਨਹੀਂ ਸੀਗਾ, ਟੈਂਕੀ ਵਗੈਰਾ ਫਿਰ ਵੀ ਆਪਾਂ ਨੂੰ ਹੁੰਦਾ ਹੀ ਹੈ, ਚਾਹੇ ਰਾਤ ਨੂੰ ਵੀ ਭਰ ਕੇ ਪੈ ਜਾਈਏ, ਪਰ ਫਿਰ ਵੀ ਟੈਨਸ਼ਨ ਹੁੰਦੀ ਆ, ਹਨਾ। ਫਿਰ ਆਪਾਂ ਜਲਦੀ ਜਲਦੀ ਕੰਮ ਨਿਬੇੜਨ ਦੀ ਕੀਤੀ ਆ ਵੀ ਆਪਾਂ ਬਹੁਤਾ ਟਾਈਮ ਵੀ ਹੁਣ ਵਲੋਗਿੰਗ 'ਚ ਨਹੀਂ ਆਪਾਂ ਵੇਸਟ ਕਰਨਾ ਹੈਗਾ ਆਪਣਾ ਹਲੇ ਵੀ, ਹਲੇ ਤਾਂ ਲਾਈਟ ਦਾ ਦੇਖਣਾ ਵੀ ਛੇਤੀ ਛੇਤੀ ਬੱਚਿਆਂ ਨੂੰ ਉਠਾ ਕੇ ਉਹਨਾਂ ਨੂੰ ਵੀ ਕਿਹਾ ਵੀ ਜਲਦੀ ਜਲਦੀ ਨਹਾ ਲਓ, ਕਿਉਂਕਿ ਜੇ ਧੁੱਪ ਚੜ੍ਹ ਗਈ ਸਾਰਾ ਪਾਣੀ ਟੈਂਕੀ ਦਾ ਗਰਮ ਹੋ ਜਾਣਾ। ਬੱਚੇ ਵੀ ਫਿਰ ਜਲਦੀ ਜਲਦੀ ਨਹਾ ਲਏ ਸੀਗੇ, ਕਿਉਂਕਿ ਟੈਂਕੀ ਦਾ ਪਾਣੀ ਤੁਹਾਨੂੰ ਪਤਾ ਹੀ ਆ ਹਨਾ ਵੀ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਏ। ਉਹ ਵੀ ਫਿਰ ਨਹਾ ਲਏ ਸੀਗੇ। ਫਿਰ ਮੈਂ ਕੰਮ ਕੁਮ ਕਰਕੇ ਫ੍ਰੀ ਹੋਈ, ਫ੍ਰੀ ਹੋ ਕੇ ਫਿਰ ਮੈਂ ਵੀ ਆਪਣਾ ਮਤਲਬ ਕਿ ਕੋਸੇ ਜਿਹਾ ਪਾਣੀ ਸੀਗਾ ਜਿਹਦੇ ਨਾਲ ਨਹਾ ਲਈ ਸੀਗੀ ਵੀ ਹਨਾ। ਮੈਨੂੰ ਇਹ ਸੀਗਾ ਵੀ ਚਲੋ ਕੰਮ ਜਿਹਾ ਕਰਕੇ ਇੱਕ ਵਾਰ ਉਹ ਹੁੰਦਾ ਏ, ਪਰ ਫਿਰ ਮੈਂ ਨਹਾਉਣਾ ਸੀਗਾ ਸਿਰ, ਹਨਾ। ਅੱਜ ਮੈਂ ਕਿਹਾ ਵੀ ਚਲੋ ਮੈਂ ਸਿਰ ਨਹਾਉਣਾ ਏ। ਫਿਰ ਮੈਂ ਹੁਣ ਲਾਈਟ ਸ਼ਾਮ ਨੂੰ ਹੁਣ ਮੈਂ ਆਪਣਾ ਨਹਾ ਕੇ ਆਈ ਹਾਂ, ਨੌ ਸਾਢੇ ਕੁ ਅੱਠ, ਅੱਠ ਕੁ ਵਜੇ ਨਹਾਈ ਹਾਂ। ਵਾਲ ਵੀ ਬਸ ਮੇਰੇ ਸੁੱਕਣ ਵਾਲੇ ਹੀ ਨੇ। ਤੇ ਅੱਜ ਹੁਣ ਮੈਂ ਕਿਹਾ ਚਲੋ ਹੁਣ ਵਲੌਗ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ ਹੁਣ ਆਪਾਂ ਕਿਚਨ 'ਚ ਨੂੰ। ਹੁਣ ਆਪਣਾ ਕਿਚਨ ਤੋਂ ਵਲੌਗ ਸ਼ੁਰੂ ਹੋਊਗਾ, ਕਿਉਂਕਿ ਆਪਣੀ ਕਲੀਨਿੰਗ ਵਗੈਰਾ ਤਾਂ ਕੁਝ ਵੀ ਨਹੀਂ ਦਿਖਣਾ ਹੈਗਾ ਤੁਹਾਨੂੰ ਅੱਜ, ਹਨਾ। ਸਿਰਫ ਤੁਹਾਨੂੰ ਵਲੌਗ ਮਿਲੂਗਾ ਸਾਡਾ ਕਿਚਨ ਦਾ, ਹਨਾ, ਕਿਚਨ ਦਾ ਹੀ ਵਲੌਗ ਮਿਲੂਗਾ ਹੁਣ ਤੁਹਾਨੂੰ। ਤੇ ਕਿਚਨ ਦੇ ਵਿੱਚ ਦੇਖੋ ਸਹਿਜਪ੍ਰੀਤ ਲੱਗੀ ਆ। ਹੈਲੋ ਸਹਿਜਪ੍ਰੀਤ।
ਹੈਲੋ।
ਸਹਿਜਪ੍ਰੀਤ ਲੱਗੀ ਆ ਬਰਤਨ ਵਾਸ਼ ਕਰਨ। ਇਹਨੇ ਬਣਾ ਕੇ ਖਾਧੀ ਸੀ ਮੈਗੀ, ਸਾਨੂੰ ਵੀ ਦਿੱਤੀ ਸੀ ਬਣਾ ਕੇ, ਪਰ ਇਹ ਹੁਣ
ਮੰਮਾ ਵੀਡੀਓ ਵਿੱਚ ਰਹਿ ਕੱਟ ਕਰ ਦਿਓ।
ਨਾ ਫਿਰ ਕੀ ਆ,
ਉਹ ਕਰ ਦੇਣਗੇ
ਕੀ ਕਰ ਦਿੰਦੇ ਨੇ
ਉਹ YouTube ਵਾਲੇ।
ਨਾ ਨਾ। ਤੇ ਸਹਿਜ ਲੱਗੀ ਆ ਬਰਤਨ ਵਾਸ਼ ਕਰਨ, ਮੈਸੀ ਹੋਇਆ ਪਿਆ ਸਾਰਾ ਕਿਚਨ, ਕਿਉਂਕਿ ਸਹਿਜ ਨੇ ਦੁਪਹਿਰ ਛੇ ਕੁ ਵਜੇ ਬਣਾਈ ਸੀਗੀ ਮੈਗੀ, ਤਾਂ ਹੀ ਅਸੀਂ ਹੁਣ ਲੇਟ ਮਤਲਬ ਕਿ ਲੇਟ ਬਣਾਉਣਾ ਏ ਡਿਨਰ ਆਪਣਾ। ਤੇ ਸਹਿਜ ਨੇ ਨਾ ਹੁਣ ਮੈਨੂੰ ਮੈਂ ਮਤਲਬ ਕਿ ਮੇਰੇ ਨਾਲ ਜਿੱਦਣ ਦੀ ਹੈਲਪ ਕਰਾ ਰਹੀ ਆ। ਵੈਸੇ ਵੀ ਆਪਣੇ ਬੱਚਿਆਂ ਨੂੰ ਹੈਲਪ ਕਰਾਉਣ ਵਾਸਤੇ ਜ਼ਰੂਰ ਲਵਾ ਲਗਾਇਆ ਕਰੋ ਨਾਲ, ਕਿਉਂਕਿ ਨਾਲ ਤਾਂ ਬੱਚਾ ਕੰਮ ਸਿੱਖ ਜਾਂਦਾ ਹੈ ਨਾ।
ਵਿਹਲੜ ਜਿਹਾ ਨਹੀਂ ਰਹਿੰਦਾ ਹੈਗਾ ਸਾਰਾ ਦਿਨ। ਬੱਚਿਆਂ ਨੂੰ ਵੀ ਬਿਠਾ ਕੇ ਰੱਖੋ ਆਪਣੇ ਕੋਲ ਹਨਾ, ਜਾਂ ਖੇਲਣ ਤੇ ਹੀ ਲਾ ਰੱਖੋ ਹਨਾ। ਉਹਨਾਂ ਨੂੰ ਕੰਮ ਸਿਖਾਉਣਾ ਵੀ ਬਹੁਤ ਜ਼ਰੂਰੀ ਆ। ਜੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਕੰਮ ਆਉਂਦਾ ਹੋਊਗਾ, ਜੇ ਆਪਾਂ ਬਿਮਾਰ ਠਮਾਰ ਪੈਂਦੇ ਹਾਂ, ਮੇਰੀ ਸਹਿਜ ਮੈਨੂੰ ਬਹੁਤ ਹੁਣ ਸਾਂਭ ਲੈਂਦੀ ਆ, ਮਤਲਬ ਕਿ ਨਾ ਇਹ ਭੁੱਖੇ ਰਹਿ ਸਕਦੇ ਨੇ, ਇਹ ਆਪਣਾ ਕੰਮ ਕਰ ਲੈਂਦੀ ਆ ਥੋੜ੍ਹਾ ਬਹੁਤਾ ਹਨਾ, ਤਾਂ ਕਰਕੇ ਥੋੜ੍ਹਾ ਬਹੁਤਾ ਮੈਂ ਹੈਲਪ ਮੇਰੀ ਕਰਾ ਦਿੰਦੀ ਆ। ਕਹਿੰਦੀ ਮੰਮਾ ਭਾਂਡੇ ਮੈਂ ਮਾਂਜ ਦਿੰਦੀ ਆ, ਤੁਸੀਂ ਸਾਨੂੰ ਅੱਜ ਖਿਚੜੀ ਬਣਾ ਕੇ ਖਿਲਾਓ। ਇਹਨਾਂ ਨੇ ਖਿਚੜੀ ਖਾਣੀ ਹੈ, ਕਿੰਨੇ ਦਿਨ ਦਾ ਰੌਲਾ ਪਾਇਆ ਹੋਇਆ ਇਹਨਾਂ ਨੇ, ਖਿਚੜੀ ਦਾ ਰੌਲਾ ਪਾਇਆ ਹੋਇਆ ਕਿੰਨੇ ਦਿਨ ਦਾ। ਇਹਨਾਂ ਦੇ ਪਾਪਾ ਨੇ ਰੌਲਾ ਪਾਇਆ ਹੋਇਆ ਏ ਚਟਣੀ ਦਾ, ਪਿਆਜ਼ਾਂ ਤੇ ਲਾਲ ਟਮਾਟਰਾਂ ਦੀ ਚਟਣੀ ਦਾ। ਉਹ ਕਹਿੰਦੇ ਉਹ ਖਾਣੀ ਆ। ਉਹ ਅੱਜ ਪਰ ਲੇਟ ਹੋ ਜਾਣਗੇ ਥੋੜਾ ਜਿਹਾ, ਉਹਨਾਂ ਨੇ ਲੇਟ ਆਉਣਾ ਏ। ਕਹਿੰਦੇ ਰੋਟੀ ਮੈਂ ਬਾਹਰੋਂ ਖਾ ਕੇ ਆਉਂਗਾ, ਵੀ ਲੇਟ ਹੋ ਜਾਣਾ। ਤੇ ਸਹਿਜ ਉਹਨਾਂ ਨੂੰ ਕੱਦੇ ਮਗਰ ਪਾਇਆ, ਮੰਮਾ ਖਿਚੜੀ ਬਣਾਓ, ਖਿਚੜੀ ਬਣਾਓ, ਅਸੀਂ ਖਿਚੜੀ ਖਾਣੀ ਆ। ਹੁਣ ਦੇਖਦੀ ਆ ਮੈਂ ਇਹਨਾਂ ਨੂੰ ਥੋੜੀ ਜਿਹੀ ਅਸੀਂ ਆਪਣੇ ਜੋਗੀ ਖਿਚੜੀ ਬਣਾ ਲਾਂਗੇ। ਇਹਨਾਂ ਨੂੰ ਟੇਸਟੀ ਬਹੁਤ ਲੱਗਦੀ ਆ। ਵੈਸੇ ਸਾਰੇ ਜਾਣਿਆਂ ਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਖਿਚੜੀ ਖਾਣੀ ਚਾਹੀਦੀ ਆ, ਕਿਉਂਕਿ ਖਿਚੜੀ ਦੇ ਨਾਲ ਮਤਲਬ ਕਿ ਆਪਣੀ ਸਹੀ ਰਹਿੰਦੀ ਆ, ਆਪਣਾ ਪੇਟ ਵਗੈਰਾ ਵੀ ਸਹੀ ਰਹਿੰਦਾ। ਹਫ਼ਤੇ ਦੇ ਵਿੱਚ ਜ਼ਰੂਰ ਖਿਚੜੀ ਖਾਇਆ ਕਰੋ। ਮੇਰੇ ਬੱਚੇ ਤਾਂ ਖੁਸ਼ ਹੋ ਕੇ ਖਾਂਦੇ ਹੋ, ਕਿਉਂਕਿ ਮੈਂ ਐਨ ਤੜਕੇ ਛੜਕੇ ਲਾ ਕੇ ਉਹ ਫਿੱਕੀ ਫਿੱਕੀ ਜਿਹੀ ਨਹੀਂ ਬਣਾਉਂਦੀ, ਐਨ ਪਤਲੀ ਪਤਲੀ ਵਧੀਆ ਜਿਹੀ ਦੇਸੀ ਘਿਓ ਦੀ ਬਣਾਉਂਦੀ ਹੁੰਦੀ ਆ ਤੇ ਬਹੁਤ ਟੇਸਟੀ ਲੱਗਦੀ ਆ। ਚਲੋ ਜੀ, ਹੁਣ ਆਪਾਂ ਆਪਣੇ ਕੰਮ ਕਰ ਲਈਏ ਸ਼ੁਰੂ। ਹੁਣ ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਆਪਾਂ ਪਿਆਜ਼ ਕਟਿੰਗ ਕਰ ਲਈਏ। ਪਿਆਜ਼ ਪਿਊਜ਼ ਪਾ ਕੇ ਐਨ ਆਪਾਂ ਵਧੀਆ ਬਣਾਉਂਦੇ ਆ ਖਿਚੜੀ। ਇਹ ਨਹੀਂ ਹੈਗਾ ਵੀ ਆਪਾਂ ਨੇ ਬਸ ਉਈਓ ਬਕਲੀ ਜੀ ਖਿਚੜੀ ਬਣਾ ਲੈਣੀ ਆ। ਸਾਰੀ ਕਿੰਨੀ ਕੁ ਸਵਾਦ ਲੱਗਦੀ ਆ ਤੁਹਾਨੂੰ ਖਿਚੜੀ?
ਬਹੁਤ ਜ਼ਿਆਦਾ। ਜਿਵੇਂ ਗਾਇਸ ਰਾਈਸ ਵਗੈਰਾ ਹੁੰਦੇ ਆ ਹਨਾ, ਉਹ ਕੀ ਕਹਿੰਦੇ ਹੁੰਦੇ ਆ, ਮਕਰੋਨੀ ਵਗੈਰਾ ਚੀਜ਼ਾਂ ਹੁੰਦੀਆਂ, ਉਵੇਂ ਹੀ ਸਾਡੇ ਲਈ ਉਹ ਖਿਚੜੀ ਹੈ ਸਾਡੇ ਲਈ ਗਾਇਸ।
ਘਰ ਤੋਂ ਨਹੀਂ ਲੱਭ ਰਹੀ। ਇਹਨਾਂ ਨੂੰ ਜੇ ਚੋਇਸ ਰੱਖੋ ਵੀ ਕੀ ਖਾਣਾ, ਖਿਚੜੀ। ਇਹਨਾਂ ਨੂੰ ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਨਾ, ਸਾਰੇ ਜਾਣੇ ਆਪਣੇ ਬੱਚਿਆਂ ਨੂੰ ਖਿਚੜੀ ਜ਼ਰੂਰ ਦਿਆ ਕਰੋ, ਕਿਉਂਕਿ ਇਹ ਸਿਹਤ ਦੇ ਲਈ।
ਫਿੱਕੀ ਵਾਲੀ ਨਹੀਂ, ਤਿੱਖੀ ਚੁਰਚੁਰੇ ਵਾਲੀ।
ਹਾਂ, ਕਿਉਂਕਿ ਭੈਣਾਂ ਨਾ ਫਿੱਕੀ ਫਿੱਕੀ ਜਿਹੀ, ਕਈ ਭੈਣਾਂ ਨਾ ਫਿੱਕੀ ਬਣਾ ਦਿੰਦੀਆਂ ਨੇ ਖਿਚੜੀ, ਉਹ ਫਿਰ ਬੱਚਿਆਂ ਦੇ ਨਾ ਮੂੰਹ ਨੂੰ ਨਹੀਂ ਲੱਗਦੀ ਹੈਗੀ। ਉਹ ਨਾ ਮਤਲਬ ਕਿ ਬੱਚੇ ਕਾਣ ਮੰਨਣ ਲੱਗ ਜਾਂਦੇ ਆ ਵੀ ਅਸੀਂ ਨਹੀਂ ਖਿਚੜੀ ਦੇ ਨਾਲ, ਉਹਨੂੰ ਨਾ ਮੂੰਹ ਹੋਰੇ ਕਿਵੇਂ ਬਣਾ ਲੈਂਦੇ ਨੇ। ਪਰ ਖਿਚੜੀ ਨੂੰ ਐਨ ਵਧੀਆ ਤਰੀਕੇ ਨਾਲ ਬਣਾ ਲਿਆ ਕਰੋ। ਚਲੋ ਤਾਂ ਬਿਮਾਰਾਂ ਨੂੰ ਦੇਣੀ ਹੁੰਦੀ ਆ ਫਿੱਕੀ ਚੀਜ਼ ਆਪਾਂ ਨੇ, ਪਰ ਵੈਸੇ ਜਿਹੜੀ ਨਾਰਮਲ ਖਾਣੀ ਹੁੰਦੀ ਆ ਉਹਨਾਂ ਨੂੰ ਐਨ ਤੜਕੇ ਛੜਕੇ ਐਨ ਵਧੀਆ ਲਾ ਕੇ ਬਣਾ ਲਿਆ ਕਰੋ, ਤਾਂ ਜੋ ਬੱਚੇ ਖੁਸ਼ ਹੋ ਕੇ ਖਾ ਲੈਣ। ਮੇਰੇ ਬੱਚਿਆਂ 'ਚ ਜਾਨ 'ਚ ਜਾਨ ਪੈ ਜਾਂਦੀ ਹੈ ਖਿਚੜੀ ਦਾ ਨਾਂ ਸੁਣ ਕੇ। ਪਰ ਮੈਂ ਤਾਂ ਮਨਾ ਕਰਦੀ ਸੀ, ਮੈਂ ਕਿਹਾ ਨਹੀਂ ਸਹਿਜ ਖਿਚੜੀ ਨਹੀਂ ਬਣਾਉਣੀ ਹੈਗੀ, ਪਰ ਸਹਿਜ ਤਾਂ ਮਿੰਨਤਾਂ ਜਿਹੀਆਂ ਕੱਢਣ ਲੱਗ ਗਈ, ਮੰਮਾ ਬਣਾ ਲਓ, ਕਿੰਨਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਕੋਈ ਨਾ ਬਣਾ ਦਿੰਦੀ ਹਾਂ। ਅਭੀ ਜੋਤ ਨਹੀਂ ਖਾ ਲੈਂਦਾ ਖਿਚੜੀ, ਉਹ ਨਾ ਉਹ ਨਹੀਂ ਖਾਂਦਾ ਹੈਗਾ ਰਾਈਸ, ਬਹੁਤ ਘੱਟ ਖਾ ਕੇ ਖੁਸ਼ ਆ ਉਹ।
ਰਾਈਸ।
ਖਿਲਾ ਤਾਂ ਲੈਂਦੀ ਆ ਮੈਂ ਉਹਨੂੰ ਧੱਕੇ ਨਾਲ ਥੋੜੇ ਬਹੁਤੇ, ਪਰ ਉਹਨੂੰ ਰਾਈਸ ਰੂਈਸ ਨਹੀਂ ਪਸੰਦ ਹੈਗੇ ਬਿਲਕੁਲ ਵੀ।
ਫਟਾਫਟ ਆਪਾਂ ਆਪਣੇ ਪਿਆਜ਼ ਕਟਿੰਗ ਕਰ ਲਈਏ, ਕਿਉਂਕਿ ਇਹਨੂੰ ਬਣਾਉਣ ਨੂੰ ਇੰਨਾ ਟਾਈਮ ਨਹੀਂ ਲੱਗਣਾ ਹੈਗਾ। ਨੌ ਦਾ ਟਾਈਮ ਹੋ ਗਿਆ। ਅਸੀਂ ਖਾਧੀ ਸੀਗੀ ਮੈਗੀ ਛੇ ਕੁ ਵਜੇ ਮੈਨੂੰ ਲੱਗਦਾ। ਵਾਟਰਮੈਲਨ ਵੀ ਖਾਧਾ ਸੀਗਾ ਦੁਪਹਿਰੇ,
ਮੈਂ ਨਹੀਂ ਖਾਂਦਾ ਤਾਂ।
ਸੈਡ ਨੇ ਨਹੀਂ ਖਾਧਾ ਹੈਗਾ। ਬਾਕੀ ਮੇਰੇ ਭੈਣ ਭਾਈ ਪਿਆਰ ਦਿਆ ਕਰੋ ਵਲੌਗ ਨੂੰ, ਹਨਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਔਰ thank you ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਇੰਨੀ ਸਪੋਰਟ ਕਰਦੇ ਆ, ਇੰਨਾ ਵਧੀਆ ਹਨਾ ਕਮੈਂਟ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਆਹ ਟੰਗਿਓ ਮਾਰਿਆ ਲਾਸਟ ਨਹੀਂ ਟੰਗਦੇ।
ਚੱਲ ਕੋਈ ਨਾ, ਇੱਥੇ ਰੱਖ ਦੇਣਾ, ਮੈਂ ਬਾਅਦ ਚ ਟੰਗ ਦਿੰਦੀ ਹਾਂ। ਲਓ ਜੀ, ਆਪਣਾ ਤੜਕਾ ਕੱਟ ਹੋ ਗਿਆ। ਤੜਕਾ ਆਪਾਂ ਨੇ ਲਿਆ ਕੱਟ, ਹੁਣ ਆਪਾਂ ਖਿਚੜੀ ਨੂੰ ਲਾਵਾਂਗੇ ਤੜਕਾ। ਬਸ ਤੁਸੀਂ ਬਣੇ ਰਹੋ। ਹੁਣ ਮੈਂ ਖਿਚੜੀ ਨੂੰ ਤੜਕਾ ਲਾਉਂਦੀ ਨੂੰ ਦਿਖਾਉਣੀ। ਤੜਕਾ ਉਹੀ ਆਪਣੇ ਸਿੰਪਲ ਜਿਹੇ ਤਰੀਕੇ ਨਾਲ ਦੇਸੀ ਘਿਓ ਦੇ ਵਿੱਚ ਤੜਕਾ ਲਾ ਦੇਣਾ, ਬਸ ਚੁਰਚੁਰਾ ਜਿਹਾ ਰੱਖਾਂਗੇ ਸਾਰਾ ਕੁਝ ਆਪਾਂ। ਤੇ ਉਸ ਤੋਂ ਬਾਅਦ ਬਣੇ ਤੋਂ ਬਾਅਦ ਦਿਖਾਉਣੀ ਆ ਤੁਹਾਨੂੰ ਫਿਰ ਮੈਂ ਖਿਚੜੀ, ਪਤਲੀ ਪਤਲੀ ਜਿਹੀ ਖਿਚੜੀ, ਜ਼ਿਆਦਾ ਕਾਠੀ ਜਿਹੀ ਨਹੀਂ ਬਣਾਉਂਦੇ ਹੈਗੇ ਅਸੀਂ। ਚਲੋ ਜੀ, ਬਣੇ ਰਹੋ ਹੁਣ ਤੁਸੀਂ ਵਲੌਗ ਦੇ ਨਾਲ। ਜੀ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ। ਇੱਧਰ ਰੱਖ ਲਿਆ ਆਪਣੇ ਪਿਆਜ਼ ਕਟਿੰਗ ਕਰਕੇ, ਹਰੀ ਮਿਰਚ ਕਟਿੰਗ ਕਰ ਲਈ, ਦੇਸੀ ਘਿਓ ਪਾਵਾਂਗੇ ਕੁੱਕਰ 'ਚ। ਇੱਧਰ ਆਪਾਂ ਨੇ ਲੈ ਲਈਆਂ ਦਾਲਾਂ, ਮਤਲਬ ਕਿ ਇੱਕ ਸਾਬਤੀ ਮੂੰਗੀ ਲੈ ਲਈ, ਇੱਕ ਮੂੰਗੀ ਮਸਰੀ ਦੀ ਲੈ ਲਈ। ਮੇਰੇ ਕੋਲ ਮੂੰਗੀ ਮਸਰੀ ਦੀ ਘੱਟ ਸੀਗੀ ਦਾਲ, ਫਿਰ ਮੈਂ ਕਿਹਾ ਚਲੋ ਵਿੱਚ ਸਾਬਤੀ ਮੂੰਗੀ, ਕਿਉਂਕਿ ਇਹ ਵੀ ਵਧੀਆ ਲੱਗਦੀ ਆ। ਅਤੇ ਵਿੱਚ ਆਪਾਂ ਨੇ ਚੌਲਾਂ ਦੀ ਉਹ ਕਣੀ ਜਿਹੀ ਲੈ ਲਈ, ਜਿਹੜੀ ਬਰੀਕ ਬਰੀਕ ਆਪਣੀ ਬਣਾਉਣ ਵਾਲੀ ਹੁੰਦੀ ਹੈ, ਇਹ ਮੈਂ ਮੰਗਾ ਕੇ ਰੱਖਦੀ ਹਾਂ। ਬਸ ਹੁਣ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੜਕਾ ਲਾਵਾਂਗੇ ਆਪਾਂ ਖਿਚੜੀ ਨੂੰ। ਲਓ ਜੀ, ਆਪਾਂ ਨੇ ਦੇਸੀ ਘਿਓ ਦੇ ਵਿੱਚ ਪਿਆਜ਼ ਔਰ ਹਰੀਆਂ ਮਿਰਚਾਂ ਪਾ ਲਈਆਂ। ਬਸ ਹੁਣ ਇਹਦੇ ਵਿੱਚ ਪਾ ਦੂੰਗੀ ਜੀਰਾ, ਕਿਉਂਕਿ ਜੀਰਾ ਮੈਂ ਪਹਿਲਾਂ ਤਾਂ ਨਹੀਂ ਪਾਇਆ ਕਿ ਉਹ ਠੰਡਾ ਜਿਹਾ ਸੀਗਾ, ਮੈਂ ਭੁੱਲ ਵੀ ਗਈ ਪਹਿਲਾਂ ਜੀਰਾ ਪਾਉਣਾ, ਗਰਮੀ ਹੋਈ ਪਈ ਆ। ਲਓ ਜੀ, ਇੱਥੇ ਆਪਾਂ ਜੀਰਾ ਵੀ ਪਾ ਲਿਆ। ਇਹਨੂੰ ਬਸ ਥੋੜ੍ਹਾ ਜ਼ਿਆਦਾ ਨਹੀਂ, ਇਹਨਾਂ ਨੂੰ ਮਤਲਬ ਕਿ ਜ਼ਿਆਦਾ ਕਾਲੇ ਨਹੀਂ ਕਰਨਾ, ਬਸ ਥੋੜ੍ਹੇ ਜਿਹੇ ਹੋਰ ਭੁੰਨਣੇ ਆ। ਹੋਰ ਭੁੰਨ ਕੇ ਇਹਦੇ ਵਿੱਚ ਫਿਰ ਮੈਂ ਐਡ ਕਰ ਦੇਣੀ ਆ ਆਪਣੀ ਜਿਹੜੀ ਚੌਲ ਤੇ ਦਾਲ ਸਾਰੇ, ਉਹ ਐਡ ਕਰਕੇ ਫਿਰ ਇਹਨੂੰ ਆਪਾਂ ਸੀਟੀਆਂ ਮਰਾ ਲਾਂਗੇ ਚੰਗੀ ਤਰ੍ਹਾਂ, ਵਿਸਲ ਮਰਾ ਲੈਣੀਆਂ ਆਪਣੀਆਂ। ਜਦ ਐਨ ਚੰਗੀ ਤਰ੍ਹਾਂ ਵਧੀਆ ਘੁਲ ਜੂਗੀ ਨਾ ਤਰੀਕੇ ਨਾਲ, ਫਿਰ ਆਪਾਂ ਇਹਨੂੰ ਖਾਵਾਂਗੇ। ਹੈਲੋ एवਰੀਵਨ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਫੇਰ ਤੋਂ ਦੁਬਾਰੇ ਤੋਂ ਮੇਰੇ ਚੈਨਲ ਦੇ ਉੱਤੇ, ਯਾਨੀ ਕਿ Barn family vlogs ਦੇ ਉੱਤੇ। ਮੈਂ ਜੀ ਇੱਥੇ ਰਾਤ ਕੰਟੀਨਿਊ ਨਹੀਂ ਕਰ ਸਕੀ ਵਲੌਗ, ਕਿਉਂ? ਕਿਉਂਕਿ ਮੇਰੀ ਮੰਮੀ ਦੀ ਕਾਲ ਆ ਗਈ ਸੀਗੀ, ਮੈਂ ਉੱਧਰ ਗੱਲਾਂ ਲੱਗ ਗਈ ਕਰਨ। ਉੱਦਾਂ ਹੀ ਫਿਰ ਅਸੀਂ ਆਪਣੀ ਖਿਚੜੀ ਖਾ ਖੂ ਵੀ ਲਈ ਸੀਗੀ। ਫਿਰ ਬਾਅਦ 'ਚ ਯਾਦ ਆਇਆ ਵੀ ਹਾਏ, ਮੈਂ ਤਾਂ ਵਲੌਗ ਬਣਾਉਣਾ ਸੀ, ਖਿਚੜੀ ਵੀ ਦਿਖਾਉਣੀ ਸੀਗੀ ਐਂਡ ਦੇ ਵਿੱਚ, ਬਟ ਰਹਿ ਗਈ ਸੀਗੀ। ਅੱਜ ਹੈਗਾ ਜੀ ਨੈਕਸਟ ਡੇ ਆਪਣਾ, ਅੱਜ ਦਾ ਹੈਗਾ, ਅੱਜ ਦਾ ਹੀ ਦਿਨ ਦਾ ਵਲੌਗ ਆ ਸ਼ਨੀਵਾਰ ਦਾ, ਹੈ ਨਾ। ਅਤੇ ਇੱਥੇ ਨਾ ਨੌ ਕੁ ਵਜੇ ਦੇ ਟਾਈਮ ਹੋ ਗਿਆ ਸੀਗਾ, ਅਸੀਂ ਵੋਟ ਪਾ ਕੇ ਆ ਗਏ ਸੀਗੇ। ਮਤਲਬ ਕਿ ਅਸੀਂ ਵੋਟ ਪਾਉਣ ਗਏ ਸੀਗੇ, ਸੱਤ ਸਾਢੇ ਕੁ ਸੱਤ ਵਜੇ ਚਲੇ ਗਏ ਸੀਗੇ ਅਤੇ ਸਾਨੂੰ ਉੱਥੇ ਘੰਟਾ ਡੇਢ ਘੰਟਾ ਘੰਟਾ ਪੌਣਾ ਡੇਢ ਦੋ ਪੌਣੇ ਘੰਟੇ ਲੱਗ ਗਏ ਸੀਗੇ। ਕਿਉਂ? ਕਿਉਂਕਿ ਸਾਡਾ ਪਿੰਡ ਬਹੁਤ ਜ਼ਿਆਦਾ ਵੱਡਾ ਹੈ, ਹੈ ਨਾ। ਆ ਕੇ ਫਿਰ ਬਸ ਸਹਿਜ ਦੇ ਪਾਪਾ ਨੂੰ ਮੈਂ ਪਰਾਂਠੇ ਬਣਾ ਕੇ ਦਿੱਤੇ ਅਤੇ ਬੱਚਿਆਂ ਨੇ ਵੀ ਇੱਥੇ ਖਾ ਲਏ ਸੀਗੇ। ਮੈਂ ਹਜੇ ਖਾਣੇ ਸੀਗੇ, ਮੈਂ ਨਹਾ ਨੂਹ ਕੇ ਚਲੇ ਗਈ ਸੀ, ਬਟ ਫਿਰ ਗਰਮੀ ਆ, ਤੁਹਾਨੂੰ ਪਤਾ ਕੰਮ ਕਰ ਕੁਰ ਕੇ ਫਿਰ ਦੁਬਾਰਾ ਹੈ ਨਾ ਨਹਾਉਣਾ ਪਊਗਾ ਮੇਰੇ, ਕਿਉਂਕਿ ਕੰਮ ਸਾਰੇ ਰਹਿੰਦੇ ਸੀਗੇ ਹਜੇ। ਮੈਂ ਕਿਹਾ ਚਲੋ ਪਹਿਲਾਂ ਵੀ ਮੈਂ ਆਪਣਾ ਨਾ ਆਹ ਕਰ ਦੇਵਾਂ, ਕੀ ਕਹਿੰਦੇ ਹੁੰਦੇ ਨੇ ਆਪਣਾ, ਪਹਿਲਾਂ ਮੈਂ ਬੈੱਡ ਸ਼ੀਟ ਚੇਂਜ ਕਰ ਦੇਵਾਂ, ਵੀ ਚੱਲ ਰੂਮ ਸਾਫ਼ ਕਰ ਦੇਵਾਂ, ਫਿਰ ਮੈਂ ਜਾਂਦੀ ਹਾਂ ਕਿਚਨ ਦੇ ਵਿੱਚ, ਬਾਕੀ ਕੰਮ ਫਿਰ ਮੈਂ ਸਾਰੇ ਕਰਦੀ ਹਾਂ। ਅਤੇ ਇੱਥੇ ਫਿਰ ਮੈਂ ਕਿਹਾ ਚਲੋ ਵੀ ਵਲੋਗ ਮੇਰਾ ਬਣਿਆ ਨਹੀਂ ਸੀਗਾ, ਵਲੋਗ ਮੇਰਾ ਪੂਰਾ ਹੋਇਆ ਨਹੀਂ ਸੀਗਾ, ਚਲੋ ਮੈਂ ਕਿਹਾ ਵੀ ਮੋਰਨਿੰਗ ਦਾ ਥੋੜ੍ਹਾ ਜਿਹਾ ਆਪਣਾ ਸੀਨ ਆ ਜਿਹੜਾ ਆਪਾਂ ਆਪਣਾ ਲੈ ਲੈਂਦੇ ਹਾਂ। ਇੱਥੇ ਮੈਂ ਬੈੱਡ ਸ਼ੀਟ, ਤੁਹਾਨੂੰ ਪਤਾ ਲਾਈਟ ਕਲਰ ਹੁੰਦੇ ਨੇ, ਗੰਦੇ ਹੋ ਜਾਂਦੇ ਨੇ, ਅਤੇ ਫਿਰ ਮੈਂ ਬੈੱਡ ਸ਼ੀਟ ਚੇਂਜ ਕਰਤੀ ਸੀਗੀ। ਇੱਥੇ ਆਪਣਾ ਲੱਗ ਗਏ ਸੀਗੇ ਆਪਣਾ ਉਹ ਕਰਨ ਵਾਸਤੇ, ਕੰਬਲ ਵਗੈਰਾ ਚੱਕਣ ਲੱਗ ਗਏ ਸੀ। ਸਹਿਜ ਦੇ ਪਾਪਾ ਇੱਥੇ ਚਲੇ ਗਏ ਸੀ। ਇੱਥੇ ਟਾਈਮ ਨੌ ਕੁ ਦਾ ਹੋ ਗਿਆ ਸੀਗਾ, ਪੌਣੇ ਕੁ ਨੌ ਦਾ, ਕਿਉਂਕਿ ਅਸੀਂ ਬਹੁਤ ਟਾਈਮ ਉੱਥੇ ਖੜ੍ਹ ਕੇ ਆਏ ਹਾਂ। ਵੈਸੇ ਮੈਂ ਤਾਂ ਜਲਦੀ ਪੈ ਗਈ ਸੀਗੀ, ਮੇਰੀ ਵੋਟ ਤਾਂ ਜਲਦੀ ਪੈ ਗਈ ਸੀਗੀ, ਬਟ ਸਹਿਜ ਦੇ ਪਾਪਾ ਨੂੰ ਕਾਫੀ ਟਾਈਮ ਲੱਗ ਗਿਆ ਸੀ। ਜੈਂਟਸ ਦੀ ਸਾਡੇ ਨਾ ਦੋ ਟੂ ਵਾਰਡ ਨੇ, ਬਹੁਤ ਬੜੇ ਪਿੰਡ ਹੋਣ ਕਰਕੇ ਦੋਨੋਂ ਸਾਈਡ ਫਿਰ ਬਹੁਤ ਜ਼ਿਆਦਾ ਮਤਲਬ ਕਿ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ। ਹਜੇ ਤਾਂ ਦੇਖੋ ਤੁਸੀਂ ਵੀ ਸਿਰਫ ਉਹੀ ਉਹੀ ਗਏ ਨੇ ਜਿਹਨੇ ਜਿਹੜੇ ਜਿਹੜੇ ਕੰਮਾਂ 'ਤੇ ਜਾਣਾ ਸੀ, ਜਿਨ੍ਹਾਂ ਨੇ ਸਵੇਰੇ ਸਵੇਰੇ, ਨਹੀਂ ਤਾਂ ਨਾ ਇੰਨਾ ਜ਼ਿਆਦਾ ਉਹ ਮਤਲਬ ਕਿ ਪਿੰਡ ਵੱਡਾ ਸਾਡਾ, ਇੰਨਾ ਰਸ਼ ਹੋ ਜਾਂਦਾ ਨਾ ਬਹੁਤ ਜ਼ਿਆਦਾ ਹੈ ਨਾ। ਅਤੇ ਮੈਂ ਵੀ ਫਿਰ ਸਹਿਜ ਦੇ ਪਾਪਾ ਦੇ ਨਾਲ ਹੀ ਚਲੇ ਗਈ ਸੀ। ਮੈਂ ਕਿਹਾ ਬਾਅਦ ਵਿੱਚ ਧੁੱਪਾਂ 'ਚ ਕਿਹੜਾ ਮਰੂਗਾ, ਆਪਾਂ ਛੇਤੀ ਛੇਤੀ ਆਪਣਾ ਕੰਮ ਨਿਬੇੜ ਆਉਂਦੇ ਹਾਂ ਜਾ ਕੇ ਹੈ ਨਾ, ਵੋਟ ਪਾ ਆਉਂਦੇ ਹਾਂ। ਬਾਕੀ ਜੀ ਇਹ ਵਲੋਗ ਆਪਣਾ ਹੁਣ ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ ਵੀ ਇਹ ਸ਼ਨੀਵਾਰ ਦਾ ਅੱਜ ਦਾ ਹੀ ਵਲੋਗ ਆ। ਇਸ ਤੋਂ ਬਾਅਦ ਆਪਾਂ ਕੰਟੀਨਿਊ ਹੋਰ ਵਲੋਗ ਕਰਾਂਗੇ, ਉਹ ਤੁਹਾਨੂੰ ਕੱਲ੍ਹ ਨੂੰ ਮਿਲੂਗਾ। ਮੈਂ ਕਿਹਾ ਚਲੋ ਇੱਥੇ ਅਭਿਜੋਤ ਨਹੀਂ, ਹੁਣ ਮੈਂ ਕਿਹਾ ਅਭਿਜੋਤ ਨਹਾ ਲਾ ਤੂੰ ਆਪਣਾ ਉੱਠ ਕੇ ਹੈ ਨਾ। ਇਹ ਵੀ ਇਹਨਾਂ ਨੂੰ ਕਹਿ ਤਾ ਸੀਗਾ, ਮੈਂ ਕਿਹਾ ਤੁਸੀਂ ਹੁਣ ਨਹਾ ਨੂਹ ਲਓ। ਰੋਟੀ ਪਾਣੀ ਦਾ ਸਾਡਾ ਕੰਮ ਨਿਬੜ ਗਿਆ ਸੀ। ਇੱਥੇ ਸਹਿਜ ਦੇਖੋ ਆਪਣਾ, ਇਹ ਆਪਣੇ ਕੱਪੜਿਆਂ ਦੇ ਸਟਾਈਲ ਬਣਾਈ ਜਾਂਦੀ ਆ, ਆਪੇ ਕੱਟ ਲੈਂਦੀ ਆ, ਵੱਢ ਲੈਂਦੀ ਆ, ਪਤਾ ਨਹੀਂ ਕੀ ਕੀ ਕਰੀ ਜਾਂਦੀ ਆ ਹੈ ਨਾ। ਅਤੇ ਇੱਥੇ ਅਭਿਜੋਤ ਨੂੰ ਮੈਂ ਚਾਦਰ ਦੇਤੀ ਸੀਗੀ, ਬੈੱਡ ਸ਼ੀਟ, ਮੈਂ ਕਿਹਾ ਜਾ ਮਸ਼ੀਨ ਦੇ ਵਿੱਚ ਸਿੱਟਿਆ ਵੀ ਆਪਾਂ ਇਹਨੂੰ ਹੁਣ ਧੋਵਾਂਗੇ ਕੱਪੜਿਆਂ ਨੂੰ। ਅੱਜ ਤਾਂ ਦੇਖਦੀ ਹਾਂ ਸ਼ਾਇਦ ਇਹ ਧੋਵਾਂ ਜਾਂ ਕੱਲ੍ਹ ਧੋਊਂਗੀ। ਫਿਰ ਬੱਚਿਆਂ ਨੂੰ ਇਹ ਹੋ ਜਾਂਦਾ ਬਸ ਵੀ ਬੈੱਡ ਸ਼ੀਟ ਪਹਿਲਾਂ ਸਾ ਸਾਰਿਆਂ ਨੂੰ ਪਹਿਲਾਂ ਸਾਫ਼ ਕਰ ਦਿਉ। ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਦਾ, ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦਾ, ਪਲੀਜ਼ ਤੁਸੀਂ ਫਿਰ ਮੇਰੇ ਵਲੋਗ 'ਤੇ ਜ਼ਰੂਰ ਆਇਆ ਕਰੋ ਔਰ ਫੁੱਲ ਵਾਚ ਕਰਕੇ ਜਾਇਆ ਕਰੋ। ਜੇ ਤੁਹਾਨੂੰ ਮੇਰੇ ਵਲੋਗ ਨਹੀਂ ਵਧੀਆ ਲੱਗਦੇ, ਪਲੀਜ਼ ਤੁਸੀਂ ਆ ਕੇ ਇੱਦਾਂ ਹੀ ਨਾ ਮੁੜਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨਿਊ ਵਲੋਗ ਨਾਲ। Bye bye, take care.